ਅੱਜ ਦੀ ਵੀਡੀਓ ਕਿਸ ਟੌਪਿਕ ਤੇ ਹੈ, ਤੁਸੀਂ ਥੰਬਨੇਲ ਵਿੱਚ ਦੇਖ ਹੀ ਲਿਆ ਹੋਣਾ। ਜ਼ਿਆਦਾ ਸਮਾਂ ਬਰਬਾਦ ਨਾ ਕਰਦੇ ਹੋਏ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤਾਂ ਦੂਜਾ ਕੁਐਸਚਨ ਜੀ, ਬੈ ਦੀ ਰਜਿਸਟਰੀ ਕਰਵਾਉਣ ਲਈ ਕਿਹੜੇ-ਕਿਹੜੇ ਡਾਕੂਮੈਂਟਸ ਦੀ ਜ਼ਰੂਰਤ ਪੈਂਦੀ ਹੈ? ਬੈ ਦੀ ਰਜਿਸਟਰੀ ਕਰਾਉਣ ਲਈ ਜਿਹੜਾ ਸਭ ਤੋਂ ਪਹਿਲਾਂ ਆਪਾਂ ਨੂੰ ਮਾਲਕੀ ਦਾ ਪ੍ਰੂਫ ਦੇਣਾ ਪੈਂਦਾ ਹੈ। ਜੋ ਵੀ ਅਸੀਂ ਜ਼ਮੀਨ, ਮਕਾਨ, ਦੁਕਾਨ ਜਾਂ ਆਪਣੀ ਪ੍ਰਾਪਰਟੀ ਵੇਚ ਰਹੇ ਹਾਂ, ਉਸ ਦਾ ਆਪਾਂ ਨੂੰ ਜੋ ਵੀ ਸਬੂਤ ਹੈ, ਸਾਡੇ ਕੋਲ ਜਮਾਬੰਦੀ ਹੈ, ਪੁਰਾਣੀ ਰਜਿਸਟਰੀ ਹੈ, ਤਾਂ ਉਸ ਦੇ ਨਾਲ ਲੱਗਦਾ ਹੈ। ਜਿਹੜੀ ਫਰਦ ਲਿਖਾਈ ਜਾਂਦੀ ਹੈ, ਜਮਾਬੰਦੀ ਵੀ ਕਹਿ ਦਿੰਦੇ ਹਾਂ, ਉਹ ਬਿਲਕੁਲ ਲੇਟੈਸਟ ਲੱਗਦੀ ਹੈ। ਹਫ਼ਤਾ ਤੱਕ ਪੁਰਾਣੀ ਜਿਹੜੀ ਫਰਦ ਉਹ ਇੱਕ ਚੱਲ ਜਾਂਦੀ ਹੈ। ਇਸ ਤੋਂ ਇਲਾਵਾ ਜੋ ਵੀ ਉਸ ਰਜਿਸਟਰੀ ਦੇ ਵਿੱਚ ਵੇਚਦਾਰ ਹੁੰਦੇ ਨੇ ਜਾਂ ਖਰੀਦਦਾਰ ਹੁੰਦੇ ਨੇ, ਗਵਾਹ ਹੁੰਦੇ ਨੇ, ਉਹਨਾਂ ਸਾਰਿਆਂ ਦੇ ਆਧਾਰ ਕਾਰਡ, ਪੈਨ ਕਾਰਡ ਅਤੇ ਵੋਟਰ ਕਾਰਡ ਜਿਹੜੇ ਉਸ ਦੇ ਵਿੱਚ ਲਗਾਏ ਜਾਂਦੇ ਨੇ। ਇੱਕ ਆਇਡੈਂਟੀਫਾਇਰ ਹੁੰਦਾ ਜਿਸ ਨੂੰ ਆਪਾਂ ਆਮ ਤੌਰ 'ਤੇ ਨੰਬਰਦਾਰ, ਐਮ ਸੀ ਜਾਂ ਫਿਰ ਪੰਚ, ਸਰਪੰਚ ਵੀ ਕਹਿ ਦਿੰਦੇ ਹਾਂ, ਉਹਨਾਂ ਦਾ ਜੋ I D card ਬਣਿਆ ਹੁੰਦਾ ਹੈ, ਉਹ ਵੀ ਇਸ ਦੇ ਨਾਲ ਲਗਾਇਆ ਜਾਂਦਾ ਹੈ। ਬਾਕੀ ਅਲੱਗ-ਅਲੱਗ ਜੋ ਵੀ ਜਿਸ ਵੀ ਟਾਈਪ ਦੀ ਰਜਿਸਟਰੀ ਆਪਾਂ ਬੈ ਦੀ ਰਿਕੁਆਇਰਮੈਂਟ ਹੁੰਦੀ ਹੈ, ਠੀਕ ਹੈ, ਮਾਲਕੀ ਦਾ ਪ੍ਰੂਫ ਦਿਖਾਉਣ ਲਈ ਕੋਈ ਨਕਸ਼ਾ ਵਗੈਰਾ ਜਾਂ ਉਸ ਵਿੱਚ ਲਗਾਇਆ ਜਾਂਦਾ ਹੈ, ਜਾਂ ਮਕਾਨ ਦੁਕਾਨ ਦੀ ਰਜਿਸਟਰੀ ਹੈ ਤਾਂ ਉਸ ਦੇ ਕੋਲ ਖੜ੍ਹ ਕੇ ਜਿਹੜੀ ਇੱਕ ਪਿੱਕ ਵਗੈਰਾ ਉਸ ਵਿੱਚ ਲਗਾਈ ਜਾਂਦੀ ਹੈ। ਤਾਂ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਇਸ ਦੇ ਵਿੱਚ ਹੋਰ ਫੋਰਮੈਲਿਟੀਜ਼ ਹੁੰਦੀਆਂ ਨੇ, ਉਹ ਕਰਨੀਆਂ ਪੈ ਸਕਦੀਆਂ, ਅਦਰਵਾਈਜ਼ ਹਰੇਕ ਰਜਿਸਟਰੀ ਦੇ ਵਿੱਚ ਜਿਹੜੇ ਇਹੀ ਡਾਕੂਮੈਂਟਸ ਲੱਗਦੇ ਨੇ। ਅਗਲਾ ਸਵਾਲ ਹੈ ਜੀ ਸਾਡਾ ਕਿ ਜਿਹੜੀ ਬੈ ਦੀ ਰਜਿਸਟਰੀ ਕਰਵਾਉਣੇ ਆਪਾਂ, ਉਹ ਮਰਦ ਅਤੇ ਔਰਤ 'ਤੇ ਕੀ ਅਲੱਗ-ਅਲੱਗ ਖਰਚਾ ਆਉਂਦਾ ਹੈ ਜਾਂ ਫਿਰ ਸੇਮ ਹੀ ਹੁੰਦਾ ਹੈ? ਜੀ ਨਹੀਂ, ਖਰਚਾ ਸੇਮ ਨਹੀਂ ਹੁੰਦਾ ਹੈ। ਬੈ ਦੀ ਰਜਿਸਟਰੀ ਕਰਵਾਉਣ ਦੇ ਲਈ ਜਿਹੜਾ ਖਰਚਾ ਹੈ ਉਹ ਅਲੱਗ-ਅਲੱਗ ਹੁੰਦਾ ਹੈ। ਕਿਸ ਤਰ੍ਹਾਂ ਅਲੱਗ ਹੁੰਦਾ ਹੈ? ਸਿਰਫ ਦੋ ਪਰਸੈਂਟ ਦਾ ਫਰਕ ਹੁੰਦਾ ਹੈ, ਉਹ ਵੀ ਅਸਟਾਮਾਂ ਦੇ ਵਿੱਚ। ਬੈ ਦੀ ਰਜਿਸਟਰੀ ਕਰਵਾਉਣ ਲਈ ਜਿਹੜੀ ਮਰਦ ਦੇ ਉੱਪਰ ਸਟਾਮ ਖਰਚਾ ਆਉਂਦਾ ਹੈ ਉਹ ਛੇ ਪਰਸੈਂਟ ਹੈ ਅਤੇ ਔਰਤ ਦੇ ਉੱਪਰ ਜਿਹੜਾ ਚਾਰ ਪਰਸੈਂਟ ਹੈ। ਮਤਲਬ ਕਿ ਜੇ ਸਾਡੀ ਕਿਸੇ ਵੀ ਰਜਿਸਟਰੀ ਦੀ ਸਰਕਾਰੀ ਕੀਮਤ ਇੱਕ ਲੱਖ ਰੁਪਏ ਹੈ, ਤਾਂ ਜਿਹੜਾ ਉਸ ਦਾ ਛੇ ਪਰਸੈਂਟ ਸਟਾਮ ਮਰਦ ਦੇ ਲਈ ਛੇ ਹਜ਼ਾਰ ਅਤੇ ਔਰਤ ਦੇ ਲਈ ਚਾਰ ਪਰਸੈਂਟ ਸਟਾਮ ਚਾਰ ਹਜ਼ਾਰ ਦਾ ਬਣੇਗਾ, ਭਾਵ ਕਿ ਦੋ ਹਜ਼ਾਰ ਦਾ ਜਿਹੜਾ ਇੱਥੇ ਫਰਕ ਪਵੇਗਾ। ਬਾਕੀ ਜੋ ਵੀ ਫੀਸ ਹੋਵੇਗੀ, ਰਜਿਸਟ੍ਰੇਸ਼ਨ ਫੀਸ ਵਗੈਰਾ ਜਾਂ ਕੋਈ ਇੰਤਕਾਲ ਜਾਂ ਕੋਈ ਪੇਸਟਿੰਗ ਵਗੈਰਾ, ਜੋ ਵੀ ਜਿੰਨੀਆਂ ਵੀ ਸਰਵਿਸ ਚਾਰਜਸ ਵਗੈਰਾ ਹੋਣਗੇ, ਉਹ ਸਾਰੇ ਸੇਮ ਰਹਿਣ ਵਾਲੇ ਆ। ਸਿਰਫ ਔਰ ਸਿਰਫ ਦੋ ਪਰਸੈਂਟ ਜਿਹੜਾ ਅਸਟਾਮ ਦਾ ਫਰਕ ਹੀ ਖਰਚੇ ਦੇ ਉੱਪਰ ਪੈਂਦਾ ਹੈ। ਅਗਲਾ ਸਵਾਲ ਹੈ ਜੀ ਕਿ ਰਜਿਸਟਰੀ ਹੋਣ ਨਾਲ ਹੀ ਬੰਦਾ ਜਾਂ ਖਰੀਦਦਾਰ ਮਾਲਕ ਬਣ ਜਾਂਦਾ? ਨਹੀਂ ਜੀ, ਸਿਰਫ ਰਜਿਸਟਰੀ ਹੋਣ ਦੇ ਨਾਲ ਹੀ ਕੋਈ ਵਿਅਕਤੀ ਜਾਂ ਔਰਤ ਮਾਲਕ ਨਹੀਂ ਬਣ ਜਾਂਦਾ। ਰਜਿਸਟਰੀ ਕਰਵਾਉਣ ਤੋਂ ਬਾਅਦ ਜਿਹੜਾ ਉਸਦਾ ਅਗਲਾ ਪ੍ਰੋਸੈਸ ਹੁੰਦਾ ਹੈ, ਉਹ ਹੁੰਦਾ ਹੈ ਇੰਤਕਾਲ ਦਾ। ਜਿੰਨਾ ਚਿਰ ਇੰਤਕਾਲ ਮਨਜ਼ੂਰ ਨਹੀਂ ਹੁੰਦਾ, ਉਨਾ ਚਿਰ ਕੋਈ ਵੀ ਖਰੀਦਦਾਰ ਜਿਹੜਾ ਉਹ ਮਾਲਕ ਨਹੀਂ ਬਣਦਾ। ਲਾਸਟ ਸਵਾਲ ਹੈ ਜੀ ਕਿ ਸਾਨੂੰ ਰਜਿਸਟਰੀ ਖਰਚ ਬਾਰੇ ਪਹਿਲਾਂ ਤੋਂ ਪਤਾ ਲੱਗ ਸਕਦਾ ਹੈ ਜਾਂ ਨਹੀਂ, ਜਾਂ ਫਿਰ ਬਾਅਦ ਦੇ ਵਿੱਚ ਇਸ ਦਾ ਪਤਾ ਲਗਾਇਆ ਜਾ ਸਕਦਾ ਕਿ ਨਹੀਂ? ਇਸ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਮਨਾਂ ਵਿੱਚ ਕਨਫਿਊਜ਼ਨ ਹੈ ਕਿ ਕੋਰਟ ਕਚਹਿਰੀਆਂ ਦੇ ਵਿੱਚ ਜਿਹੜਾ ਆਮ ਤੌਰ 'ਤੇ ਬਹੁਤ ਹੀ ਜ਼ਿਆਦਾ ਪੈਸੇ ਲੈ ਲਏ ਜਾਂਦੇ ਹਨ, ਜਦ ਕਿ ਅਸਲ ਖਰਚ ਬਹੁਤ ਘੱਟ ਹੁੰਦਾ ਹੈ। ਦੋਸਤੋ, ਅੱਜ ਜੋ ਨਵੀਂ ਰਜਿਸਟ੍ਰੇਸ਼ਨ ਲਾਗੂ ਹੋਈ ਹੈ, ਉਸ ਦੇ ਵਿੱਚ ਜਦੋਂ ਵੀ ਤੁਸੀਂ ਆਪਣਾ ਵਸੀਕਾ ਜਾਂ ਰਜਿਸਟਰੀ ਕਰਵਾਉਣ ਜਾਂਦੇ ਹੋ ਤਾਂ ਉਸ ਦੀ ਇੱਕ ਇੱਕ ਡਿਟੇਲ ਜਿਹੜੀ ਤੁਹਾਡੇ WhatsApp ਦੇ ਉੱਪਰ ਆਉਣੀ ਸ਼ੁਰੂ ਹੋ ਚੁੱਕੀ ਹੈ। ਠੀਕ ਹੈ, ਜਦੋਂ ਵੀ ਤੁਸੀਂ ਤੁਹਾਡੀ ਰਜਿਸਟਰੀ ਔਨਲਾਈਨ ਹੁੰਦੀ ਹੈ, ਉਸ ਦਾ ਮੈਸੇਜ ਤੁਹਾਨੂੰ ਆਏਗਾ। ਉਸ ਤੋਂ ਬਾਅਦ ਤਾਂ ਤੁਸਾਂ ਤੁਹਾਨੂੰ ਜਿਹੜੀ ਵੀ ਅਪੁਆਇੰਟਮੈਂਟ ਮਿਲੀ, ਉਸ ਦਾ ਮੈਸੇਜ ਆਏਗਾ। ਇਸ ਤੋਂ ਇਲਾਵਾ ਤੁਸੀਂ ਕਦੋਂ ਦਫ਼ਤਰ ਦੇ ਵਿੱਚ ਪੇਸ਼ ਹੋਣਾ ਹੈ, ਠੀਕ ਹੈ, ਰਜਿਸਟਰੀ ਹੋ ਗਈ, ਉਸ ਦਾ ਇੰਤਕਾਲ ਹੋ ਗਿਆ, ਟੋਟਲ ਖਰਚ ਕਿੰਨਾ ਹੋਇਆ, ਟੋਟਲ ਕਿੰਨਾ ਖਰਚ ਹੋਇਆ, ਇਸ ਦਾ ਜਿਹੜਾ ਸਾਰੇ ਦਾ ਸਾਰਾ ਤੁਹਾਨੂੰ WhatsApp ਦੇ ਉੱਪਰ ਮੈਸੇਜ ਨਾਲ ਦੀ ਨਾਲ ਜਿਹੜੇ ਗੌਰਮੈਂਟ ਵੱਲੋਂ ਜੇ ਸੁਵਿਧਾ ਪ੍ਰਦਾਨ ਕਰ ਦਿੱਤੀ ਗਈ ਹੈ। ਜੇਕਰ ਤੁਹਾਡੇ ਮੈਸੇਜ ਦੇ ਵਿੱਚ ਜੋ ਵੀ ਟੋਟਲ ਖਰਚ ਲੱਗ ਕੇ ਆਇਆ, ਉਸ ਦੇ ਉੱਪਰ ਤੁਹਾਡਾ ਜਿੰਨਾ ਵੀ ਖਰਚ ਹੋਇਆ ਤਾਂ ਉਹ ਜਿਹੜਾ ਸਰਕਾਰੀ ਖਰਚ ਤੋਂ ਉੱਪਰ ਬਾਅਦ ਦਾ ਖਰਚ ਹੈ। ਤਾਂ ਇਸ ਦੇ ਸੰਬੰਧ ਵਿੱਚ ਤੁਹਾਨੂੰ ਜੋ ਵੀ WhatsApp ਦੇ ਉੱਪਰ ਮੈਸੇਜ ਆਏਗਾ, ਉਸ ਦੇ ਵਿੱਚ ਹੇਠਾਂ ਤੁਹਾਨੂੰ ਜ਼ਿਆਦਾ ਜੇ ਕੋਈ ਰਿਸ਼ਵਤ ਮੰਗ ਰਿਹਾ ਜਾਂ ਸਰਕਾਰੀ ਖਰਚ ਤੋਂ ਉੱਪਰ ਖਰਚ ਹੋਇਆ, ਉਸ ਦੇ ਸੰਬੰਧ ਵਿੱਚ ਤੁਸੀਂ ਸ਼ਿਕਾਇਤ ਵੀ ਦਰਜ ਕਰ ਸਕਦੇ ਹੋ। ਸੋ ਬੈ ਦੀ ਰਜਿਸਟਰੀ ਨਾਲ ਰਿਲੇਟਡ ਕੁਝ ਪੰਜ ਆਮ ਕੁ ਸਵਾਲ ਜਿਹੜੇ ਲੋਕਾਂ ਦੇ ਮਨਾਂ ਵਿੱਚ ਸੀ, ਉਹ ਇਹੀ ਸੀ। ਬਾਕੀ ਜੇਕਰ ਤੁਹਾਡਾ ਕੋਈ ਆਪਣਾ ਸਵਾਲ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਅਗਲੀ ਵੀਡੀਓ ਦੇ ਵਿੱਚ ਆਪਾਂ ਜ਼ਰੂਰ ਉਸ ਵਿਸ਼ੇ ਦੇ ਉੱਪਰ ਗੱਲ ਕਰਾਂਗੇ। ਵੀਡੀਓ ਦੇਖਣ ਲਈ ਤੁਹਾਡਾ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।